ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਵਿਜੀਲੈਂਸ ਦੇ ਵੱਲੋਂ ਭ੍ਰਿਸ਼ਟਾਚਾਰ ਦੇ ਖਿਲਾਫ ਲਗਾਤਾਰ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਤੇ ਇਸੇ ਦਰਮਿਆਨ ਕਮਾਂਡੋਜ਼ ਦੇ ਵਿੱਚ ਤਾਇਨਾਤ ਇੱਕ ਹੈੱਡ ਕਾਂਸਟੇਬਲ, ਜਿਸ ਦੇ ਖਿਲਾਫ ਜਦ ਸ਼ਿਕਾਇਤ ਮਿਲੀ ਸੀ ਤਾਂ ਇਸ ਨੂੰ 2 ਸਾਲਾਂ ਦੇ ਲਈ ਜਿਹੜਾ ਕੱਚੇ ਤੌਰ ਤੇ ਨੌਕਰੀ ਤੋਂ ਫਾਰਗ ਕੀਤਾ ਗਿਆ ਸੀ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਇਸੇ ਦਰਮਿਆਨ ਇੱਕ ਸੀਡੀਓ ਜਿਸ ਦੇ ਸੰਪਰਕ ਦੇ ਵਿੱਚ ਆਉਂਦਾ ਹੈ, ਜੋ ਇਸ ਨੂੰ ਕਹਿੰਦਾ ਹੈ ਕਿ ਇਸ ਨੂੰ 50,000 ਰੁਪਏ ਦੀ ਰਿਸ਼ਵਤ ਦੇਵੇ ਤਾਂ ਇਸ ਨੂੰ ਬਹਾਲ ਕਰਵਾ ਦਿੱਤਾ ਜਾਵੇਗਾ। ਤਾਂ ਇਸੇ ਮਾਮਲੇ ਦੇ ਵਿੱਚ ਜਦ ਵਿਜੀਲੈਂਸ ਦੇ ਕੋਲ ਸ਼ਿਕਾਇਤ ਪਹੁੰਚਦੀ ਹੈ ਤਾਂ ਕਾਰਵਾਈ ਕਰਦਿਆਂ ਹੋਇਆਂ ਇੱਕ ਵਿਅਕਤੀ ਜਿਹੜਾ ਹੈ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਤਾਂ ਭ੍ਰਿਸ਼ਟਾਚਾਰ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਦੇ ਤਹਿਤ ਇੱਥੇ ਇੱਕ ਵਿਅਕਤੀ ਦੀ ਗ੍ਰਿਫਤਾਰੀ ਹੋਈ ਹੈ ਤੇ ਵਿਜੀਲੈਂਸ ਅਫਸਰ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਜਿਹੜੀ ਹੋਰ ਕਾਰਵਾਈ ਹੈ ਉਹ ਵੀ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਡੀਐਸਪੀ ਵਿਜੀਲੈਂਸ ਬਠਿੰਡਾ ਕੁਲਵੰਤ ਸਿੰਘ ਦੇ ਵੱਲੋਂ ਜਾਣਕਾਰੀ ਦਿੰਦਿਆਂ ਹੋਰ ਕੀ ਕੁਝ ਦੱਸਿਆ ਗਿਆ, ਆਓ ਸੁਣਦੇ ਹਾਂ।
ਇਹ ਕਮਾਂਡੋ ਦੇ ਵਿੱਚ ਇੱਕ ਪਰਮਿੰਦਰ ਸਿੰਘ ਹੈੱਡ ਕਾਂਸਟੇਬਲ ਪੋਸਟਡ ਨੇ ਜੀ। ਉਹਦੇ ਤੇ ਮੁਕੱਦਮਾ ਦਰਜ ਸੀ, ਉਹਦੀ ਕੈਂਸਲੇਸ਼ਨ ਭਰੀ ਗਈ ਸੀ, ਉਹਦੀ ਉਹ ਕੱਚੇ ਤੌਰ ਤੇ ਸਰਵਿਸ ਕੱਟੀ ਗਈ ਸੀ 2 ਸਾਲ ਦੀ। ਜਿਹੜਾ ਇਹ ਹੈੱਡ ਕਾਂਸਟੇਬਲ ਤਰਸੇਮ ਸਿੰਘ ਹੈ, ਸੀਡੀਓ ਲੱਗਿਆ ਸੀ ਉੱਥੇ ਕਮਾਂਡੋ ਦੇ ਵਿੱਚ। ਇਹ ਕਹਿੰਦਾ ਵੀ ਮੈਂ ਉਹ ਸਰਵਿਸ ਜਿਹੜੀ ਬਹਾਲ ਕਰਾ ਦੂੰਗਾ, ਮੈਨੂੰ 50,000 ਰੁਪਏ ਦੀ ਡਿਮਾਂਡ ਕੀਤੀ ਸੀ ਉਹਨੇ। ਤੇ ਉਹਦੇ ਵਿੱਚ ਇਹਨੇ ਜਿਹੜਾ ਪਰਮਿੰਦਰ ਸਿੰਘ ਨੇ ਸਾਡੇ ਕੋਲੇ ਅਪਰੋਚ ਕੀਤਾ ਸੀਗਾ, ਤਾਂ ਉਹਨੇ ਕਿਹਾ ਵੀ ਜਿਹੜਾ ਇਹ ਮੇਰੇ ਸਹਾਇਕ ਜਿਹੜਾ ਨਛੱਤਰ ਸਿੰਘ ਨੂੰ ਪੇਮੈਂਟ ਫੜਾ ਜੀ ਤੂੰ। ਜੋ ਨਛੱਤਰ ਸਿੰਘ ਨੂੰ ਅਸੀਂ ਹੈੱਡ ਕਾਂਸਟੇਬਲ ਨੂੰ ਰੰਗੇ ਹੱਥੀਂ ਰਾਉਂਡ ਅਪ ਕੀਤਾ ਰਿਸ਼ਵਤ ਲੈਂਦੇ ਹੋਏ ਉਹਦੇ ਤੋਂ ਪਰਮਿੰਦਰ ਸਿੰਘ ਦੀ, ਤੇ ਇਹਦੇ ਅਸੀਂ ਕੇਸ ਰਜਿਸਟਰਡ ਆਲਰੇਡੀ ਅਸੀਂ ਕਰਕੇ ਚੱਲੇ ਸੀ ਇੱਥੋਂ। ਜੋ ਮਾਨਯੋਗ ਸੀਐਮ ਸਾਹਿਬ ਤੇ ਸਾਡੇ ਜਿਹੜੇ ਚੀਫ ਡਾਇਰੈਕਟਰ ਵਿਜੀਲੈਂਸ ਜੀ ਨੇ ਮਾਨਯੋਗ ਸਾਡੇ, ਉਹਨਾਂ ਦੀ ਹਦਾਇਤਾਂ ਦੇ ਉੱਤੇ ਅਸੀਂ ਮਤਲਬ ਜ਼ੀਰੋ ਟੋਲਰੈਂਸ ਪਾਲਿਸੀ ਦੇ ਤਹਿਤ ਕਾਰਵਾਈ ਕਰਦੇ ਹੋਏ ਇਹਨਾਂ ਨੂੰ ਅਰੈਸਟ ਕੀਤਾ ਇੱਕ ਬੰਦੇ ਨੂੰ। ਇੱਕ ਜਿਹੜਾ ਮੌਕੇ ਤੋਂ ਭੱਜਿਆ ਹੋਇਆ ਹੈਗਾ ਜਿਹੜਾ ਤਰਸੇਮ ਸਿੰਘ ਹੈ, ਉਹਦੇ ਵਾਸਤੇ ਅਸੀਂ ਰੇਡ ਕਰ ਰਹੇ ਹਾਂ।
ਕਿੱਥੋਂ ਗ੍ਰਿਫਤਾਰ ਕੀਤਾ?
ਇਹਨੂੰ ਜਿਹੜਾ ਆਪਣੇ ਸਬਜ਼ੀ ਮੰਡੀ ਦੇ ਲਾਗੋਂ ਅਰੈਸਟ ਕੀਤਾ ਸੀਗਾ ਜੀ ਤਰਸੇਮ। ਇਹ 50,000 ਰੁਪਇਆ ਉਹਦੀ ਜਿਹੜਾ ਪਰਮਿੰਦਰ ਸਿੰਘ ਮਦਈ ਸੀਗਾ, ਉਹ ਵੀ ਹੈੱਡ ਕਾਂਸਟੇਬਲ ਹੈ, ਉਹਦੇ ਖਿਲਾਫ ਉਹਦੀ ਸਿਸਟਰ ਦੇ 'ਚ ਪਰਚਾ ਦਰਜ ਹੋਇਆ ਸੀਗਾ। ਉਹ ਪਰਚੇ ਦੇ ਵਿੱਚੋਂ ਇਨੋਸੈਂਟ ਪਾਇਆ ਗਿਆ ਸੀ, ਉਹਦੀ ਖਰਾਜ ਰਿਪੋਰਟ ਭਰੀ ਗਈ ਸੀਗੀ। ਉਹਦੇ ਜਿਹਦੀ ਸਰਵਿਸ ਆਲਰੇਡੀ ਕੱਟੀ ਹੋਈ ਸੀ, ਉਹ ਬਹਾਲ ਕਰਾਉਣ ਦੇ ਨੇ ਪੈਸੇ ਮੰਗੇ ਸੀ।
ਕਿੰਨੇ ਪੈਸੇ ਸਰ ਗੱਲ ਹੋਈ ਸੀ ਤੇ ਕਿੰਨੇ ਦਿੱਤੇ?
50,000 ਰੁਪਏ ਦੇ ਵਿੱਚ ਇਹਨਾਂ ਦੀ ਸੈਟਲਮੈਂਟ ਹੋਈ ਸੀ। 50,000 ਰੁਪਏ ਉਹਨੇ ਮੰਗਿਆ ਸੀ। ਇਹਨੇ 50,000 ਉਹਨੂੰ ਨਾ ਦਿੰਦੇ ਹੋਏ, ਮਤਲਬ ਸਾਡੇ ਕੋਲ ਅਪਰੋਚ ਕਰਕੇ, ਕਿਉਂਕਿ ਉਹ ਦੇਣਾ ਨਹੀਂ ਸੀ ਚਾਹੁੰਦਾ, ਕਿ ਜੈਨੂਅਨ ਸੀਗਾ ਗੱਲ, ਬਟ ਉਹ ਫਿਰ ਵੀ ਉਹਨੂੰ ਪਰੇਸ਼ਾਨ ਕਰ ਰਿਹਾ ਸੀ, ਜਿਸ ਕਰਕੇ ਤਰਸੇਮ ਸਿੰਘ ਦਾ ਜ਼ਿਆਦਾ ਰੋਲ ਸੀਗਾ ਇਹਦੇ 'ਚ। ਜਿਹੜਾ ਹੈੱਡ ਕਾਂਸਟੇਬਲ ਨਛੱਤਰ ਸਿੰਘ ਹੈਗਾ, ਉਹਨੂੰ ਫੜਾ ਕੇ ਇਹ ਚਲੇ ਗਿਆ ਸੀਗਾ। ਪਰਮਿੰਦਰ ਸਿੰਘ ਨੂੰ ਉਹਨੇ ਕਹਿਤਾ ਵੀ ਨਛੱਤਰ ਸਿੰਘ ਨੂੰ ਫੜਾ ਦਿਓ, ਨਛੱਤਰ ਸਿੰਘ ਨੇ ਪੇਮੈਂਟ ਫੜ ਲਈ ਸੀ, ਜਿਹੜਾ ਰੈੱਡ ਹੈਂਡ ਟਰੈਪ ਹੋਇਆ ਜੀ।
ਹੋਰ ਵੀ ਕਿਸੇ ਦੀ ਇਨਵੋਲਵਮੈਂਟ?
ਹਾਲੇ ਸਾਡੀ ਇਨਵੈਸਟੀਗੇਸ਼ਨ ਜਿਹੜੀ ਹੈਗੀ ਹੈ, ਇਹਦੇ ਚ ਪੈਂਡਿੰਗ ਹੈ, ਕਿਉਂਕਿ ਤਰਸੇਮ ਸਿੰਘ ਭੱਜਿਆ ਹੋਇਆ। ਤਰਸੇਮ ਸਿੰਘ ਦੀ ਪੁੱਛਗਿੱਛ ਤੋਂ ਪਤਾ ਲੱਗੂਗਾ ਵੀ ਕੀ ਚੀਜ਼ ਹੈ ਜੀ।
ਅੱਜ ਅਦਾਲਤ ਦੇ ਪੇਸ਼ ਕਰ ਰਿਮਾਂਡ ਵੀ ਸੀ?
ਹਾਂ, ਇਹਦਾ ਅਦਾਲਤ 'ਚ ਪੇਸ਼ ਕਰਾਂਗੇ ਜੀ ਸਰ, ਤੇ ਬਾਕੀ ਜੋ ਵੀ ਇਨਵੈਸਟੀਗੇਸ਼ਨ ਹੋਊਗੀ ਉਹ ਕੰਕਲੂਡ ਕਰਾਂਗੇ। Thank you ਜੀ।